majedar paheli, ਜਿੰਨਾ ਮੈਂ ਖੋਤਦਾ ਹਾਂ, ਓਨਾ ਹੀ ਮੈਂ ਵਧਦਾ ਜਾਂਦਾ ਹਾਂ, ਦੱਸੋ ਮੈਂ ਕੌਣ ਹਾਂ? ਇਸ ਦਾ ਸਹੀ ਜਵਾਬ ਹੈ ਗੱਡਾ। ਦੂਸਰੀ ਪਹੇਲੀ, ਅੱਧੀ ਰਾਤ ਹੈ, ਮੀਂਹ ਪੈ ਰਿਹਾ ਹੈ। ਮੌਸਮ ਵਿਭਾਗ ਨੇ ਅਗਲੇ ਦੋ ਦਿਨਾਂ ਲਈ ਗਰਮ ਹਵਾ ਅਤੇ ਧੁੱਪ ਵਾਲਾ ਮੌਸਮ ਰਹਿਣ ਦੀ ਭਵਿੱਖਬਾਣੀ ਕੀਤੀ ਹੈ। ਮੈਨੂੰ ਦੱਸੋ ਕਿ ਅਠਤਾਲੀ ਘੰਟਿਆਂ ਵਿੱਚ ਸੂਰਜ ਚਮਕੇਗਾ? ਨਹੀਂ, ਕਿਉਂਕਿ ਅਠਤਾਲੀ ਘੰਟਿਆਂ ਤੋਂ ਬਾਅਦ ਰਾਤ ਹੋ ਜਾਵੇਗੀ। ਤੀਸਰੀ ਪਹੇਲੀ, ਉਹ ਕਿਹੜੀ ਚੀਜ਼ ਹੈ ਜੋ ਗਰਮ ਹੋਣ 'ਤੇ ਜੰਮ ਜਾਂਦੀ ਹੈ? ਇਸ ਦਾ ਸਹੀ ਜਵਾਬ ਹੈ ਅੰਡਾ। ਪੰਜਵੀਂ ਪਹੇਲੀ, ਉਹ ਉਦੋਂ ਵੀ ਆਉਂਦੀ ਹੈ ਜਦੋਂ ਸੱਦਾ ਨਹੀਂ ਦਿੱਤਾ ਜਾਂਦਾ, ਹਰ ਕੋਨੇ ਵਿੱਚ ਵਸ ਜਾਂਦਾ ਹੈ, ਨਜ਼ਰ ਨਹੀਂ ਆਉਂਦਾ ਅਤੇ ਹੱਥ ਨਹੀਂ ਆਉਂਦਾ, ਪਰ ਉਸ ਦੇ ਬਿਨਾਂ ਜ਼ਿੰਦਗੀ ਨਹੀਂ ਚੱਲਦੀ। ਇਸ ਦਾ ਸਹੀ ਜਵਾਬ ਹੈ ਹਵਾ। ਪੰਜਵੀਂ ਪਹੇਲੀ, ਮੈਨੂੰ ਕੁਝ ਅਜਿਹਾ ਦੱਸੋ ਜੋ ਤੁਹਾਡਾ ਦੁਸ਼ਮਣ ਨਹੀਂ ਹੈ, ਪਰ ਇਹ ਸਾਰੀ ਜ਼ਿੰਦਗੀ ਪਿੱਛਾ ਨਹੀਂ ਛੱਡਦਾ ਤੁਹਾਡਾ। ਇਸ ਦਾ ਸਹੀ ਜਵਾਬ ਹੈ ਪਰਛਾਵਾਂ। ਛੇਵੀਂ ਪਹੇਲੀ, ਉਹ ਕੌਣ ਹੈ ਜੋ ਨਿੰਮ ਅਤੇ ਕਰੇਲੇ ਤੋਂ ਵੀ ਕੌੜਾ ਹੈ? ਇਸ ਦਾ ਸਹੀ ਜਵਾਬ ਹੈ ਸੱਚ। ਸੱਤਵੀਂ ਪਹੇਲੀ, ਕਿਸ ਚੀਜ਼ ਨੂੰ ਵਰਤਣ ਤੋਂ ਪਹਿਲਾਂ ਤੋੜਨਾ ਪੈਂਦਾ ਹੈ? ਇਸ ਦਾ ਸਹੀ ਜਵਾਬ ਹੈ ਅੰਡਾ। ਅੱਠਵੀਂ ਪਹੇਲੀ, ਉਹ ਕਿਹੜੀ ਚੀਜ਼ ਹੈ ਜਿਸ ਵਿੱਚ ਬਹੁਤ ਸਾਰੇ ਛੇਕ ਹੁੰਦੇ ਹਨ, ਪਰ ਫਿਰ ਵੀ ਉਸ ਵਿੱਚੋਂ ਪਾਣੀ ਨਹੀਂ ਨਿਕਲਦਾ?
ਇਸ ਦਾ ਸਹੀ ਜਵਾਬ ਹੈ ਸਪੰਜ। ਨੌਵੀਂ ਪਹੇਲੀ, ਉਹ ਕਿਹੜੀ ਚੀਜ਼ ਹੈ ਜਿਸ ਦੀਆਂ ਚਾਰ ਉਂਗਲਾਂ ਅਤੇ ਇੱਕ ਅੰਗੂਠਾ, ਜਿਸ ਦੇ ਵਿੱਚ ਜਾਨ ਨਹੀਂ ਹੈ? ਇਸ ਦਾ ਸਹੀ ਜਵਾਬ ਹੈ ਦਸਤਾਨੇ।